ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ 28 ਤਰੀਕ ਨੂੰ ਅਸੀਂ ਵੀ ਤੁਹਾਡੇ ਨਾਲ ਖੜਨਾ ਚਾਹੁੰਦੇ ਹਾਂ ਤੁਹਾਡੇ ਨਾਲ ਹੀ ਜਾਣਾ ਚਾਹੁੰਦੇ ਹਾਂ।
ਬਾਬਾ ਹਾਂਜੀ ਮਹਾਂਪੁਰਖੋ ਕਿਰਪਾ ਕਰ ਦਿਓ ਸਾਡੇ ਦੇ ਤੇ ਬੇਨਤੀ ਆ ਤੁਹਾਨੂੰ ਨਾ ਨਾ ਕਰਿਓ ਮਹਾਂਪੁਰਖੋ ਤੁਹਾਡੇ ਨਾਲ ਹੀ ਜਾਣਾ ਜਿੱਥੇ ਤੁਸੀਂ ਲੈ ਜਾਓਗੇ ਤੁਹਾਡੇ ਪਿੱਛੇ ਹੀ ਸਾਨੂੰ।
ਬੇਨਤੀ ਬਾਬਾ ਜੀ ਬਹੁਤ ਬਹੁਤ ਜੀ।
ਵਾਹਿਗੁਰੂ ਵਾਹਿਗੁਰੂ ਤੁਸੀਂ ਬਹੁਤ ਵੱਡੀ ਸੇਵਾ ਕਰ ਰਹੇ ਆ। ਮੇਰਾ ਫਰਮਾ ਸੀ ਇੱਥੇ ਸੰਗਤ ਮਗਰੋਂ ਆਊਗੀ ਲੰਗਰ ਵੀ ਛਕਾਉਣਾ ਸੇਵਾ ਵੀ ਕਰਨੀ ਹੈ। ਤੁਹਾਡੀ ਇੱਥੇ ਵੀ ਬਹੁਤ ਜ਼ਿਆਦਾ ਲੋੜ ਹੈ ਨਾ।
ਬਾਬਾ ਜੀ ਸਾਡੀ ਵੱਲ ਕਰ ਦਿਓ ਕਿਰਪਾ ਸਾਡੇ ਤੇ ਅਸੀਂ ਅਠਾਈ ਤਰੀਕ ਤੁਹਾਡੀ ਜਥੇਬੰਦੀ ਨਾਲ ਜਾਣਾ ਚਾਹੁੰਦੇ ਹਾਂ।
ਤੁਹਾਡੇ ਨਾਲ ਖੜਨਾ ਚਾਹੁੰਦੇ ਬਾਬਾ ਜੀ ਅਸੀਂ 28 ਤਰੀਕ ਨੂੰ।
ਤੁਸੀਂ ਬੇਨਤੀ ਮੰਨ ਲਓ ਤੁਸੀਂ ਇੱਥੇ ਵੀ ਸੇਵਾ ਕਰਿਓ ਤੁਹਾਡੀ ਇੱਥੋਂ ਹਾਜ਼ਰੀ ਲੱਗ ਜਾਣੀ।
ਨਹੀਂ ਨਹੀਂ ਬਾਬਾ ਜੀ ਵੱਲੋਂ ਬੇਨਤੀ ਆ ਲੈ ਲਓ
ਬਾਬਾ ਜੀ ਬੇਨਤੀ ਬਹੁਤ ਬਹੁਤ ਬਾਬਾ ਜੀ।
ਬੇਨਤੀ ਬਾਬਾ ਜੀ ਲੈ ਜਾਣਾ
ਮੇਰੀ ਤਾਂ ਤੁਹਾਨੂੰ ਬੇਨਤੀ ਇਹੋ ਹੀ ਆ ਵੀ ਤੁਸੀਂ ਇੱਥੇ ਰਹਿ ਕੇ ਸੇਵਾ ਕਰੋ ਹੈ।
ਅਠਾਈ ਤਰੀਕ ਦੀ ਜਥੇਬੰਦੀ ਸਾਡੇ ਦੇ ਬਾਬਾ ਦੋ ਤਿੰਨ ਸਿੰਘ ਲੈ ਲਓ ਬਸ। ਦੋ ਤਿੰਨ ਸਿੰਘ ਦੀ ਕਰ ਦਿਓ ਕਿਰਪਾ
ਹੈਂ
ਥੋੜੇ ਬਾਬਾ ਜੀ ਕਰ ਦਿਓ ਜ਼ਿਆਦਾ ਨਹੀਂ।
ਦੋ ਤਿੰਨ ਸਿੰਘ।
ਚਲੋ ਮੈਂ ਕਰ ਲੈਣਾ ਵਿਚਾਰ ਵਿਚਾਰ ਕਰ ਲੈਣਾ ਮੈਂ ਹੈਂ।
ਠੀਕ ਬਾਬਾ ਜੀ। ਠੀਕ ਬਾਬਾ ਜੀ।
ਠੀਕ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਤੁਹਾਡਾ ਬਹੁਤ ਬਹੁਤ।